ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ। ਐਮ ਜੀ ਹੈਕਟਰ ਸਾਡੇ ਨਾਲ ਆ ਤੇ ਗੱਡੀ ਗਈ ਸੀ ਨੈਣੀਤਾਲ ਆ, ਠੀਕ ਹੈ ਜੀ। ਗੱਡੀ ਜਦੋਂ ਉੱਥੋਂ ਆਈ ਆ ਤੇ ਬਾਈ ਜੀ ਕਹਿੰਦੇ ਹਾਲਾਤ ਦੇਖ ਲਓ ਕੀ ਆ ਤੇ ਗੱਡੀ ਸਾਨੂੰ ਚਮਕਦੀ ਚਾਹੀਦੀ ਆ। ਮੈਂ ਕਿਹਾ ਜ਼ਰੂਰ ਮਹਾਰਾਜ, ਤੇ ਚਮਕਾ ਕੇ ਦਵਾਂਗੇ, ਬੇਫਿਕਰ ਰਹੋ, ਠੀਕ ਹੈ ਜੀ। ਨੈਣੀਤਾਲ ਲੈ ਗਏ ਸੀ ਬਾਈ ਜੀ ਹੁਣੀ ਗੱਡੀ ਤੇ ਘੁੰਮਣ ਫਿਰਨ ਗਏ ਤੇ ਗੱਡੀ ਦੇ ਨਾ ਜਿਹੜੇ ਹਾਲਾਤ ਤੁਸੀਂ ਦੇਖ ਲਓ ਕੀ ਬਣੇ ਪਏ ਨੇ ਸੱਜਣਾ, ਠੀਕ ਹੈ ਜੀ। ਤੇ ਜਦੋਂ ਘੁੰਮਣ ਫਿਰਨ ਜਾਂਦੇ ਫਿਰ ਗੱਡੀਆਂ ਦਾ ਤਾਂ ਬੁਰਾ ਹਾਲ ਹੋ ਹੀ ਜਾਂਦਾ, ਤੁਹਾਨੂੰ ਪਤਾ ਹੀ ਹੈ, ਚੈੱਕ ਕਰ ਸਕਦੇ ਆ, ਠੀਕ ਹੈ ਜੀ। ਤੇ ਪੂਰਾ ਮਿੱਟੀਓ ਮਿੱਟੀ ਹੋਈ ਪਈ ਆ, ਠੀਕ ਹੈ ਜੀ। ਤੇ ਬਾਈ ਜੀ ਕਹਿੰਦੇ ਤੁਸੀਂ ਗੱਡੀ ਕਰ ਦਿਓ ਐਂ ਚਮਕਾ ਦਿਓ ਸਾਡੀ। ਤੇ ਮੋਹਿਤ ਹੋਣੀ ਵੀ ਆ ਗਿਆ ਇੱਧਰ ਆ ਦੇ, ਐ ਇੱਥੇ ਰੱਖ, ਯੂਨੀਫਾਰਮ ਬਦਲ ਕੇ ਆ ਗਿਆ ਬੰਦੇ ਸਾਡੇ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਜਦ ਤੱਕ ਵੀਡੀਓ ਬਣਾ ਬਣੂ ਕੇ ਦਿਖਾ ਦਈਏ ਫਿਰ, ਠੀਕ ਨੀ। ਤੇ ਗੱਡੀ ਦੇ ਸਕ੍ਰੈਚਸ ਸਕਰੂਚਸ ਤਾਂ ਬਹੁਤ ਆ, ਇਹਨੂੰ ਵਾਸ਼ ਕਰਾਂਗੇ ਪਹਿਲਾਂ। ਮੋਹਿਤ ਹੋਣੀ ਆ ਗਏ ਆ, ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਆ ਮੇਰੇ, ਮਿੱਟੀ ਮਿੱਟੀ ਹੋਈ ਪਈ ਆ, ਮਿੱਟੀ ਮਿੱਟੀ, ਠੀਕ ਹੈ ਜੀ। ਮੇਰੇ ਨਾਲ ਹੈ ਮੋਹਿਤ ਤੇ ਗੱਡੀ ਕਰਨੀ ਆਪਾਂ ਮਸ਼ੀਨ ਪਾਲਿਸ਼, ਠੀਕ ਹੈ ਜੀ। ਵੀਡੀਓ ਦੇਖ ਲਿਓ ਪੂਰੀ ਤੇ ਚੈਨਲ ਕਰ ਦਿਓ ਸਬਸਕ੍ਰਾਈਬ ਤੇ ਜੇ ਹੋ ਸਕਿਆ ਤਾਂ ਲਾਈਕ ਵੀ ਕਰ ਦਿਆ ਕਰੋ ਯਾਰ। ਗਰਮੀ ਬਹੁਤ ਹੈ ਤੇ ਗੱਡੀ ਐਨ ਓਕੇ ਰਿਪੋਰਟ ਕਰਕੇ ਦੇਣੀ ਬਾਈ ਜੀ ਉਹਨਾਂ ਨੂੰ, ਠੀਕ ਹੈ ਜੀ। ਲੋ ਵੀ ਮਿੱਤਰੋ, ਮੋਹਿਤ ਹੋਣੀ ਕਰ ਰਹੇ ਆ ਵਾਸ਼ ਗੱਡੀ, ਠੀਕ ਹੈ ਜੀ। ਤੇ ਸ਼ੈਂਪੂ ਸ਼ੈਂਪੂ ਨਾਲ ਧੋ ਕੇ ਚੰਗੀ ਤਰ੍ਹਾਂ ਜਰਾ ਇਹਨੂੰ ਹਨਾ ਜੀ, ਫੇਰ ਕਰਨੀ ਆਪਾਂ ਮਸ਼ੀਨ ਨਾਲ ਪਾਲਿਸ਼, ਠੀਕ ਹੈ ਜੀ। ਤੇ ਪੂਰੀ ਓਕੇ ਰਿਪੋਰਟ ਕਰਾ ਦੇਣੀ ਗੱਡੀ ਤੁਹਾਨੂੰ, ਇਹ ਰਿਜ਼ਲਟ ਦਵਾਂਗੇ ਪੂਰਾ, ਠੀਕ ਹੈ ਜੀ। ਅਜੇ ਮਸ਼ੀਨ ਨਾਲ ਪਾਲਿਸ਼ ਹੋਣੀ ਆ, ਦੇਖੀ ਜਾਇਓ, ਕੰਮ ਸਿਰਾ ਕਰਾ ਦੇਣਾ ਫੜ ਕੇ ਆਪਾਂ। ਯੈਸ ਬੌਸ। ਹਾਂਜੀ, ਕਿੱਦਾਂ ਮਹਾਰਾਜ, ਠੀਕ ਹੋ ਜੀ? ਇਹ ਕਿੱਥੇ ਅੱਖ ਮਿਲਾਉਂਦੇ ਮਹਾਰਾਜ। ਲੋ ਵੀ ਮਿੱਤਰੋ, ਫਾਈਨਲੀ ਉਹੀ ਐਮ ਜੀ ਹੈਕਟਰ ਆਪਾਂ ਕਰ ਦਿੱਤੀ ਆ ਮਸ਼ੀਨ ਪਾਲਿਸ਼ ਡਨ ਤੇ ਫਾਈਨਲੀ ਰਿਜ਼ਲਟ ਤੁਹਾਡੇ ਸਾਹਮਣੇ ਆ। ਪਹਿਲਾਂ ਵੀ ਤੁਸੀਂ ਗੱਡੀ ਦੇਖੀ ਸੀ ਤੇ ਹੁਣ ਵੀ ਚੈੱਕ ਕਰ ਲਓ ਮਹਾਰਾਜ, ਕੀ ਕਹਿੰਦੀ ਗੌਰਮੈਂਟ, ਕੰਮ ਸਿਰਾ ਆ ਕਿ ਨਹੀਂ ਸਿਰਾ, ਠੀਕ ਹੈ ਜੀ। ਤੇ ਮਹਾਰਾਜ ਗੱਡੀ ਐਨ ਸ਼ੀਸ਼ੇ ਵਾਂਗੂ ਚਮਕਾ ਦਿੱਤੀ ਆ ਫੜ ਕੇ, ਠੀਕ ਹੈ ਜੀ। ਮਸ਼ੀਨ ਨਾਲ ਸਿਰਫ ਪਾਲਿਸ਼ ਹੀ ਕੀਤੀ ਆ, ਇਹ ਸਾਲ ਪਹਿਲਾਂ ਆਪਾਂ ਕੀਤੀ ਸੀ ਕੰਪਾਊਂਡ, ਠੀਕ ਹੈ ਜੀ। ਤੇ ਅੱਜ ਆਪਾਂ ਸਿਰਫ ਮਸ਼ੀਨ ਨਾਲ ਪਾਲਿਸ਼ ਕੀਤੀ ਆ। ਤੇ ਬਾਈ ਜੀ ਮਿੱਟੀ ਇੰਨੀ ਸੀ ਗੱਡੀ ਦੇ, ਸਕ੍ਰੈਚ ਵੀ ਬਹੁਤ ਜ਼ਿਆਦਾ ਸੀ ਤੇ ਹੁਣ ਤਾਂ ਮਿੱਤਰੋ ਐਨ ਸ਼ੀਸ਼ਾ ਬਣੀ ਪਈ ਹੈ ਗੱਡੀ। ਆਹ ਦੇਖ ਲਓ ਮੇਰੀ ਫਿਰ ਫੋਟੋ, ਪਛਾਣ ਲਿਆ ਜੀ? ਹਾਂਜੀ, ਅਸੀਂ ਆ ਜੀ ਕਾਰ ਕੇਅਰ ਕਾਲ ਬ੍ਰਦਰ ਵਾਲੇ। ਤੇ ਮਹਾਰਾਜ ਚੈੱਕ ਕਰੋ ਰਿਜ਼ਲਟ, ਓਨਲੀ ਮਸ਼ੀਨ ਪਾਲਿਸ਼ ਕੀਤੀ ਆ ਬਾਈ ਜੀ, ਤੇ ਮਜ਼ਾ ਆ ਗਿਆ ਕੰਮ ਕਰਕੇ। ਗੱਡੀ ਐ ਸ਼ੀਸ਼ਾ ਬਣਾ ਛੱਡੀ, ਸ਼ੀਸ਼ਾ। ਠੀਕ ਹੈ ਜੀ। ਕਾਲੀ ਗੱਡੀ ਕਰਨ ਦਾ ਨਜ਼ਾਰਾ ਹੀ ਵੱਖਰਾ ਆ ਬਾਈ ਜੀ, ਟਾਈਮ ਜ਼ਰੂਰ ਲੱਗ ਜਾਂਦਾ ਆ ਤੇ ਪਰ ਤਸੱਲੀ ਨਾਲ ਜਿਹੜਾ ਕੰਮ ਹੋ ਜਾਂਦਾ ਨਾ, ਉਹਦੇ ਨਾਲ ਰੀਸ ਨਹੀਂ। ਤੇ ਗੱਡੀ ਤੁਸੀਂ ਪਹਿਲਾਂ ਦੇਖੀ ਸੀ ਤੇ ਹੁਣ ਵੀ ਦੇਖ ਲਓ, ਤੇ ਓਕੇ ਰਿਪੋਰਟ ਹੋ ਗਿਆ ਕੰਮ ਮਹਾਰਾਜ। ਠੀਕ ਹੈ ਜੀ। ਬਾਈ ਜੀ ਹੁਣੀ ਆਪਾਂ ਕੋ ਕਾਫੀ ਟਾਈਮ ਦਾ ਜੁੜੇ ਹੋਏ ਆ ਇਹ, ਤੇ ਗੱਡੀ ਐਨ ਓਕੇ ਹੋ ਗਈ ਹੈ। ਸਿਰਫ ਓਨਲੀ ਮਸ਼ੀਨ ਪਾਲਿਸ਼ ਕੀਤੀ। ਮੈਂ ਤੁਹਾਨੂੰ ਇਹ ਚੀਜ਼ ਦੱਸ ਦਿੰਦਾ, ਹਰ ਗੱਡੀ ਦੇ ਵਿੱਚ ਜਿਹੜਾ ਬਾਈ ਜੀ ਪੇਂਟ ਉਤਰ ਗਿਆ ਜਾਂ ਕੁਛ ਵੀ ਹੈ ਨਾ, ਉਹਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ। ਆ ਜਿਹੜੇ ਸਕ੍ਰੈਚ ਪਏ ਨਾ, ਇਹਦਾ ਪੇਂਟ ਉਤਰ ਗਿਆ ਤੇ ਇਹਦਾ ਅਸੀਂ ਕੁਛ ਹੱਲ ਨਹੀਂ ਕਰ ਸਕਦੇ। ਤੇ ਦੂਜੀ ਗੱਲ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਜਿਹੜੇ ਬੰਦੇ ਸਾਡੇ ਆਏ ਆ ਇੱਧਰ, ਇਹਨਾਂ ਨੇ ਮਾਰੇ ਗੱਡੀ ਚਮਕਾਈ ਆ। ਕਿੱਦਾਂ ਮੋਹਿਤ ਜੀ, ਮਜ਼ਾ ਆਇਆ ਕੰਮ ਕਰਕੇ? ਤੇ ਮਾਰਾ ਵੀਡੀਓ ਕਹਿੰਦਾ ਲਾਈਕ ਕਰ ਲਿਆ ਕਰੋ, ਹਨਾ ਮਿੱਤਰੋ? ਮਿਹਨਤ ਕਰਦੇ ਆ ਤੇ ਥੋੜਾ ਬਹੁਤਾ ਯਾਰ ਦੇਖ ਲਿਆ ਕਰੋ ਯਾਰ। ਤੇ ਹੋਰ ਵੀ ਕਿਸੇ ਵੀਰ ਭਰਾ ਨੇ car dry clean, compound polishing ਕਰਾਉਣੀ ਆ, ਸਾਨੂੰ ਕੰਟੈਕਟ ਕਰ ਲਿਆ ਕਰੋ। Thank you so much.